ਭਾਈਚਾਰੇ ਨੂੰ ਦਰਪੇਸ਼ ਮਾਨਸਿਕ ਸਿਹਤ ਚੁਣੌਤੀਆਂ ਬਾਰੇ PCHS ਵੱਲੋਂ ਅੱਜ ਇੱਕ ਵਿਸ਼ੇਸ਼ ਇਵੈਂਟ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਇਵੈਂਟ ਵਿੱਚ ਇਸ ਦੇਸ਼ ਵਿੱਚ ਨਵੇਂ ਆਏ ਪ੍ਰਵਾਸੀਆਂ ਦੀਆਂ ਸਮੱਸਿਆਵਾਂ ਬਾਰੇ ਵੀ ਜ਼ਿਕਰ ਹੋ ਰਿਹਾ ਹੈ। PCHS ਵੱਲੋਂ ਕਰਵਾਏ ਗਏ ਇਸ ਇਵੈਂਟ ਦਾ ਮਕਸਦ ਮਾਨਸਿਕ ਸਿਹਤ ਬਾਰੇ ਭਾਈਚਾਰੇ ਨੂੰ ਜਾਗਰੂਕ ਕਰਨਾ ਸੀ। ਸੰਸਥਾ ਦੇ CEO Amandeep Kaur ਅਨੁਸਾਰ ਮਾਨਸਿਕ ਸਿਹਤ ਦੀਆਂ ਸਮੱਸਿਆਵਾਂ ਨੂੰ ਅਕਸਰ ਲੋਕ ਨਿੱਜੀ ਜਾਂ ਪਰਿਵਾਰਕ ਮਸਲਾ ਸਮਝਦੇ ਹੋਏ ਅਣਗੌਲਿਆ ਕਰਦੇ ਹਨ, ਜੋ ਬਾਅਦ ਵਿੱਚ ਗੰਭੀਰ ਰੂਪ ਧਾਰਨ ਕਰਦਾ ਹੈ।
ਕੁਛ ਸ਼ਰਮ ਜਾਂ ਝਿਜਕ ਜਿਹੜੀ ਜੁੜੀ ਹੋਈ ਹੈ ਮੈਂਟਲ ਹੈਲਥ ਨਾਲ, ਜਿਹੜੀ ਆਪਣੀ ਮਾਨਸਿਕ ਸਿਹਤ ਹੈ, ਉਹ ਹੁਣ ਚੁੱਕਣ ਦੀ ਲੋੜ ਹੈ, ਕਿਉਂਕਿ ਹੋ ਇਹ ਰਿਹਾ ਕਿ ਜਿਹੜੀ ਮਾਨਸਿਕ ਸਿਹਤ ਹੈ, ਇਹ ਕੋਈ ਉਮਰ ਨਹੀਂ ਦੇਖਦੀ। ਇਹ ਨਹੀਂ ਹੈਗਾ ਕਿ ਹੁਣ ਤੁਸੀਂ 40 ਸਾਲ ਦੇ ਹੋ ਗਏ ਤੇ ਤੁਹਾਨੂੰ ਹੁਣ ਡਿਪਰੈਸ਼ਨ ਹੋਊਗਾ। ਛੋਟੇ ਛੋਟੇ ਬੱਚਿਆਂ ਨੂੰ ਵੀ ਮੁਸ਼ਕਲਾਂ ਆ ਰਹੀਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੁਣ ਸਾਈਕਾਇਟਰਿਸਟ ਕੋਲ ਚਲੇ ਗਏ ਜਾਂ ਤੁਸੀਂ ਦਵਾਈਆਂ ਤੇ ਹੋ ਗਏ। ਉਹ ਬਹੁਤ ਦੇਰ ਬਾਅਦ ਸਾਈਕਾਇਟਰਿਸਟ ਤੇ ਦਵਾਈਆਂ ਦੀ ਵਾਰੀ ਆਉਂਦੀ ਹੈ। ਜੇ ਤੁਸੀਂ ਇਹਨੂੰ ਸ਼ੁਰੂ ਤੋਂ ਹੀ ਫੜ ਲਓ, ਤੁਹਾਨੂੰ ਪਤਾ ਲੱਗ ਜਾਂਦਾ ਕਿ ਸਾਈਨ ਜਿਹੜੇ ਦਿਸਣੇ ਸ਼ੁਰੂ ਹੋ ਜਾਂਦੇ ਆ ਕਿ ਆਹ ਬੰਦਾ ਉਦਾਸ ਆ ਜਾਂ ਇਹਨੂੰ ਪਤਾ ਹੀ ਨਹੀਂ ਲੱਗਦਾ ਇਹ ਕੀ ਕਰ ਰਿਹਾ, ਰਾਦਰ then ਕਿ ਉਹਨੂੰ ਇਸ ਗੱਲ ਤੋਂ ਅਕਿਊਜ਼ ਕਰਨਾ ਕਿ ਤੈਨੂੰ ਤਾਂ ਅਕਲ ਹੀ ਨਹੀਂ ਗੀ ਜਾਂ ਤੈਨੂੰ ਪਤਾ ਹੀ ਨਹੀਂ ਕੁਛ ਲੱਗਦਾ, ਤੂੰ ਹਰ ਵਾਰੀ ਬਸ ਆਹ ਚੀਜ਼ ਡੋਲ੍ਹ ਹੀ ਦੇਣੀ ਹੁੰਦੀ ਹੈ। ਉਹਨੂੰ ਅਸੀਂ ਦੂਸਰੇ ਪਾਸੇ ਤੋਂ ਦੇਖ ਸਕਦੇ ਹਾਂ ਕਿ ਇਹ ਚੀਜ਼ਾਂ ਹੁਣ ਸ਼ੁਰੂ ਹੋਈਆਂ ਨੇ, ਪਹਿਲਾਂ ਤਾਂ ਸਾਰਾ ਕੁਝ ਬੜਾ ਵਧੀਆ ਚੱਲਦਾ ਸੀ।
ਇਸ ਪ੍ਰੋਗਰਾਮ ਵਿੱਚ ਮਾਨਸਿਕ ਸਿਹਤ ਦੇ ਵੱਖ-ਵੱਖ ਪਹਿਲੂਆਂ ਤੇ ਚਰਚਾ ਕੀਤੀ ਗਈ ਅਤੇ ਇਸ ਸਮੱਸਿਆ ਨਾਲ ਜੂਝ ਰਹੇ ਲੋਕਾਂ ਲਈ ਉਪਲਬਧ ਸੇਵਾਵਾਂ ਬਾਰੇ ਜਾਣਕਾਰੀ ਮੁਹੱਈਆ ਕਰਵਾਈ ਗਈ।
ਸਾਡੇ ਕੋਲ ਕਾਉਂਸਲਰਸ ਨੇ, ਕੇਸ ਮੈਨੇਜਰਸ ਨੇ, ਉਹਨਾਂ ਨਾਲ ਆ ਕੇ ਤੁਸੀਂ ਕੌਨਫੀਡੈਂਸ ਦੇ ਵਿੱਚ ਗੱਲਬਾਤ ਕਰ ਸਕਦੇ ਆ। ਉਹ ਇੱਕ ਅਸੈਸਮੈਂਟ ਕਰਕੇ ਦੱਸ ਸਕਦੇ ਆ ਕਿ ਕੀ ਹੋ ਰਿਹਾ ਇਸ ਇਨਸਾਨ ਦੀ। ਕਈ ਵਾਰੀ ਜ਼ਿੰਦਗੀ ਦੇ ਸਾਰੇ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਤੇ ਕਈ ਵਾਰੀ ਤੁਹਾਨੂੰ ਕੰਮ ਤੇ ਜਾਂ ਸਕੂਲ ਵਿੱਚ ਜਾਂ ਆਂਢ ਗੁਆਂਢ ਜਾਂ ਕਿਸੇ ਹੋਰ ਪਾਸੇ ਕੋਈ ਨਾ ਕੋਈ ਚੀਜ਼ ਬੋਦਰ ਕਰ ਰਹੀ ਹੁੰਦੀ ਆ, ਤੋ ਉਹ ਚੀਜ਼ ਨੂੰ ਤੁਹਾਨੂੰ ਡੀਲ ਨਹੀਂ ਕਰਨਾ ਆਉਂਦਾ। ਸੋ ਜਿਹੜੇ ਕੇਸ ਮੈਨੇਜਰਸ ਨੇ, ਕਾਉਂਸਲਰਸ ਨੇ, ਉਹ ਤੁਹਾਨੂੰ ਸਰਟਨ ਸਟ੍ਰੈਟਜੀਜ਼ ਦੇ ਦਿੰਦੇ ਆ।
ਸੰਸਥਾ ਦੇ ਅਨੁਸਾਰ ਭਾਈਚਾਰੇ ਵਿੱਚ ਮਹੱਤਵਪੂਰਨ ਗਿਣਤੀ ਵਿੱਚ ਲੋਕ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਦੇ ਹਨ, ਜੋ ਉਹਨਾਂ ਨੂੰ ਹੋਰ ਅਲਾਮਤਾਂ ਵੱਲ ਲੈ ਜਾਂਦਾ ਹੈ। ਇਸ ਨੂੰ ਰੋਕਣ ਲਈ PCHS ਵੱਲੋਂ ਵਿਸ਼ੇਸ਼ ਪ੍ਰੋਗਰਾਮ ਉਪਲਬਧ ਹਨ।
ਮੈਂਟਲ ਹੈਲਥ ਪ੍ਰੋਗਰਾਮ ਦੇ ਵਿੱਚ ਆਲਸੋ ਸਾਡੇ ਕੋਲ ਬੈਟਰ ਫੈਮਲੀਜ਼ ਪ੍ਰੋਗਰਾਮ ਹੈਗਾ ਆ, ਜਿਹਦੇ ਵਿੱਚ ਪੇਰੈਂਟਸ ਐਂਡ ਯੂਥ ਵਾਚ ਤੇ ਵੀ ਸਪੋਰਟ ਹੈਗੀ ਆ ਇਹ ਰਿਲੇਟਡ ਟੂ ਮੈਂਟਲ ਹੈਲਥ। ਉਹਦੇ ਵਿੱਚ ਸਬਸਟੈਂਸ ਅਬਿਊਜ਼, ਜਿੱਦਾਂ ਕਿ ਐਡਿਕਸ਼ਨਸ ਹੈਗੀ ਆ, ਬੱਚੇ ਦੇ ਜੋ ਸਕੂਲ ਪ੍ਰੋਗਰਾਮਸ ਹੈਗੇ ਆ, ਜਿਹਦੇ ਬਾਰੇ ਇਨਫੋਰਮੇਸ਼ਨ ਚਾਹੀਦੀ ਆ ਪੇਰੈਂਟਸ ਨੂੰ ਕਿ ਕਿਸ ਤਰ੍ਹਾਂ ਸਕੂਲ ਸਿਸਟਮ ਚੱਲਦੀ ਆ, ਸਪੈਸ਼ਲੀ ਜਿਹੜੇ ਕਿ ਨਿਊ ਕਮਰਸ ਹੈਗੇ ਆ ਫੈਮਲੀਜ਼ ਐਂਡ ਉਹਨਾਂ ਵਾਸਤੇ ਉਹਨਾਂ ਨੂੰ ਸਪੋਰਟ ਕਰਨ ਨੂੰ ਕਿ ਕਈ ਵਾਰੀ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਆ, ਕਈ ਵਾਰੀ ਉਹ ਇਨਫੋਰਮੇਸ਼ਨ ਚਾਹੀਦੀ ਹੁੰਦੀ ਆ ਡਿਪੈਂਡਿੰਗ ਔਨ ਕਿ ਕਿਹੜੇ ਏਰੀਆ ਵਿੱਚ ਉਹ ਰਹਿ ਰਹੇ ਆ। ਸੋ ਉਹਦੇ ਵਿੱਚ ਵੀ ਅਸੀਂ ਸਪੋਰਟ ਕਰਦੇ ਆ।
ਇਸ ਇਵੈਂਟ ਦਾ ਹਿੱਸਾ ਬਣੇ ਲੋਕਾਂ ਨੇ ਇਸ ਉਪਰਾਲੇ ਤੇ ਸੰਤੁਸ਼ਟੀ ਪ੍ਰਗਟ ਕੀਤੀ।
ਮੈਂ ਹੁਣੇ ਕਹਿ ਕੇ ਹਟਿਆ, ਇੱਕ ਮੇਰੇ ਤੋਂ ਵੱਡੇ ਸੀ, ਉਹ ਸੀਨੀਅਰ ਸੀ, ਕਿ ਵੀ ਆਪਣੇ ਆਪ ਨੂੰ ਬੁੱਢੇ ਨਾ ਫੀਲ ਕਰੋ। ਮੈਂ ਅਜੇ ਵੀ ਕੰਮ ਕਰਦਾ, ਮੈਂ ਚਾਹੇ ਉਹ ਸਾਰਾ ਕੁਝ ਡੋਨੇਟ ਕਰੀ ਜਾਣਾ, ਬਟ ਸਟਿਲ ਆਮ ਵਰਕਿੰਗ। ਇਸ ਕਰਕੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ, ਜਿਹੜਾ ਪੰਜਾਬੀ ਹੈਲਥ ਕਮਿਊਨਿਟੀ ਵਾਲਿਆਂ ਨੇ ਕੀਤਾ, ਹੋਰ ਹੋਣੇ ਚਾਹੀਦੇ।
Sukhpal Singh Aulakh, Omni News, Brampton.